ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਮੈਂ ਹਾਂ ਸ਼ਗੁਨ। Diljit Dosanjh ਦੀ ਫਿਲਮ Sardaar Ji 3 ਦਾ ਜਿੱਥੇ ਭਾਰੀ ਵਿਰੋਧ ਚੱਲ ਰਿਹਾ ਹੈ, ਕਈ ਆਰਟਿਸਟ Diljit Dosanjh ਦੇ ਖਿਲਾਫ ਵੀ ਹੁੰਦੇ ਹੋਏ ਨਜ਼ਰ ਆਏ ਤੇ ਕਈ ਆਰਟਿਸਟ Diljit Dosanjh ਦੇ ਹੱਕ ਵਿੱਚ ਆਉਂਦੇ ਹੋਏ ਵੀ ਨਜ਼ਰ ਆਏ। ਤੇ ਉੱਥੇ ਹੀ Diljit Dosanjh ਦੀ Manager Sonali Singh ਦੇ ਵੱਲੋਂ ਇੱਕ ਪੋਸਟ ਸਾਂਝੀ ਕੀਤੀ ਗਈ ਹੈ, ਜਿਸ ਦੇ ਵਿੱਚ Diljit Dosanjh ਦਾ ਉਹਨਾਂ ਨੇ ਜ਼ਿਕਰ ਕੀਤਾ ਹੈ। ਉਹਨਾਂ ਦੀ ਫਿਲਮ ਦਾ ਵਿਰੋਧ ਕਰਨ ਵਾਲੇ ਲੋਕਾਂ ਨੂੰ ਇੱਕ ਕਰਾਰਾ ਜਵਾਬ ਦਿੰਦੇ ਹੋਏ Sonali Singh ਨਜ਼ਰ ਆ ਰਹੀ ਹੈ। ਪਰ ਪਿਛਲੇ ਕਾਫੀ ਲੰਮੇ ਸਮੇਂ ਤੋਂ Sonali Singh ਦਿਲਜੀਤ ਦੇ ਨਾਲ ਨਜ਼ਰ ਨਹੀਂ ਆ ਰਹੇ, ਚਾਹੇ ਉਹ ਕਿਸੇ ਵੀ ਜਗ੍ਹਾ ਦਾ ਟ੍ਰਿਪ ਹੋਵੇ, Sonali Singh ਕਿਸੇ ਵੀ ਥਾਂ ਤੇ ਦਿਲਜੀਤ ਦੇ ਨਾਲ ਨਜ਼ਰ ਨਹੀਂ ਆ ਰਹੇ। ਖਬਰਾਂ ਇਹ ਵੀ ਆ ਰਹੀਆਂ ਸੀਗੀਆਂ ਕਿ ਦਿਲਜੀਤ ਤੇ ਸੋਨਾਲੀ ਵੱਖ ਹੋ ਚੁੱਕੇ ਨੇ, ਪਰ ਉਸ ਤੋਂ ਬਾਅਦ ਹੁਣ ਜਦੋਂ ਦਿਲਜੀਤ ਦੀ ਇਸ ਫਿਲਮ ਦਾ ਵਿਰੋਧ ਕੀਤਾ ਜਾ ਰਿਹਾ ਹੈ, Sonali Singh ਨੇ ਇੱਕ ਪੋਸਟ ਸਾਂਝੀ ਕੀਤੀ ਹੈ ਸੋਸ਼ਲ ਮੀਡੀਆ ਤੇ, ਜਿਸ ਦੇ ਵਿੱਚ ਉਹਨਾਂ ਨੇ ਦਿਲਜੀਤ ਬਾਰੇ ਦੱਸਿਆ ਕਿ ਦਿਲਜੀਤ ਕਿਹੋ ਜਿਹੇ ਇਨਸਾਨ ਨੇ, ਹਮੇਸ਼ਾ ਕਿਵੇਂ ਉਹ ਦੂਸਰਿਆਂ ਬਾਰੇ ਸੋਚਦੇ ਨੇ, ਆਪਣੇ ਆਪ ਨੂੰ ਪਹਿਲ ਨਾ ਦਿੰਦੇ ਹੋਏ ਹਮੇਸ਼ਾ ਲੋਕਾਂ ਬਾਰੇ ਸੋਚਦੇ ਨੇ। ਔਰ ਸਭ ਤੋਂ ਪਹਿਲਾਂ ਇਸ ਪੋਸਟ ਦੇ ਵਿੱਚ ਲਿਖਦੇ ਨੇ ਕਿ ਡੈਕੇਡਸ ਤੋਂ ਵੀ ਜ਼ਿਆਦਾ ਦਾ ਸਮਾਂ ਜਿਹੜਾ Diljit Dosanjh ਨੂੰ ਇੰਡਸਟਰੀ ਦੇ ਵਿੱਚ ਹੋ ਚੁੱਕਿਆ ਹੈ ਔਰ ਬੇਹੱਦ ਪਿਆਰ ਉਹਨਾਂ ਨੂੰ ਇਸ ਇੰਡਸਟਰੀ ਦੇ ਵਿੱਚੋਂ ਮਿਲਿਆ ਹੈ, ਚਾਹੇ ਫਿਰ ਉਹਨਾਂ ਦੇ ਕਨਸਰਟਸ ਹੋਣ, ਚਾਹੇ ਹੀ ਉਹ ਕੋਈ ਉਹਨਾਂ ਦੀ ਇੰਟਰਵਿਊ ਹੋਵੇ, ਚਾਹੇ ਉਹਨਾਂ ਦੇ ਗੀਤ ਹੋਣ, ਚਾਹੇ ਉਹਨਾਂ ਦੀਆਂ ਫਿਲਮਾਂ ਹੋਣ, ਹਮੇਸ਼ਾ ਹੀ ਦਿਲਜੀਤ ਦੇ ਕਨਸਰਟਸ ਦੇ ਵਿੱਚੋਂ, ਫਿਲਮਾਂ ਦੇ ਵਿੱਚੋਂ, ਗੀਤਾਂ ਦੇ ਵਿੱਚੋਂ ਜਾਂ ਫਿਰ ਇੰਟਰਵਿਊਜ਼ ਦੇ ਵਿੱਚੋਂ ਹਮੇਸ਼ਾ ਉਹ ਇੱਕੋ ਹੀ ਸੰਦੇਸ਼ ਦਿੰਦੇ ਨੇ। ਉਹ ਸੰਦੇਸ਼ ਜਿਹੜਾ ਹੁੰਦਾ ਹੈ ਪਿਆਰ ਦਾ, ਏਕਤਾ ਦਾ, ਕਿ ਇਕਜੁੱਟ ਰਹਿਣਾ ਚਾਹੀਦਾ ਹੈ। ਦਿਲਜੀਤ ਹਮੇਸ਼ਾ ਹੀ ਪੰਜਾਬ ਦਾ ਨਾਮ ਰੌਸ਼ਨ ਕਰਦੇ ਹੋਏ ਨਜ਼ਰ ਆਉਂਦੇ ਨੇ। Sonali Singh ਪੋਸਟ ਦੇ ਵਿੱਚ ਇਹ ਵੀ ਜ਼ਿਕਰ ਕਰਦੇ ਨੇ ਕਿ ਸਭ ਤੋਂ ਜ਼ਿਆਦਾ ਦੁਖਦਾਈ ਕਿਹੜੀ ਚੀਜ਼ ਹੈ। ਇੱਕ ਪਾਸੇ ਤਾਂ ਅਸੀਂ Diljit Dosanjh ਨੂੰ ਸਪੋਰਟ ਕਰਦੇ ਹਾਂ, ਜਦ ਉਹਨਾਂ ਦੇ ਸ਼ੋਜ਼, ਜਦ ਉਹਨਾਂ ਦੇ ਪਰਫਾਰਮੈਂਸਸ ਹੁੰਦੀਆਂ ਨੇ, ਭਾਰੀ ਭਰਕਮ ਜਿਹੜੇ ਉਹਨਾਂ ਦੇ ਫੈਨਸ ਨੇ ਉੱਥੇ ਪਹੁੰਚਦੇ ਨੇ। ਜਦੋਂ ਆਪਾਂ ਇਸ ਚੀਜ਼ ਨੂੰ ਸੈਲੀਬ੍ਰੇਟ ਕਰਦੇ ਹਾਂ ਕਿ ਦਿਲਜੀਤ ਇੱਕ ਉਹੀ ਆਰਟਿਸਟ ਹੈ, ਉਹੀ ਪੰਜਾਬੀ ਆਰਟਿਸਟ ਹੈ ਜੋ ਕੋਚੈਲਾ ਦੇ ਵਿੱਚ ਪਰਫਾਰਮ ਕਰਨ ਵਾਲਾ ਪੰਜਾਬੀ ਕਲਾਕਾਰ ਹੈ, ਜਿਮੀ ਫੈਲਨ ਦੇ ਸ਼ੋਅ ਦੇ ਵਿੱਚ ਆਉਣ ਵਾਲਾ ਵੀ ਉਹੀ ਕਲਾਕਾਰ ਹੈ। Sonali Singh ਨੇ ਦੂਜੇ ਹੀ ਪਾਸੇ ਇਹ ਚੀਜ਼ ਪੋਸਟ ਕੀਤੀ ਹੈ ਕਿ ਸਭ ਤੋਂ ਦੁਖਦਾਈ ਕੀ ਹੈ, ਅਸੀਂ Diljit Dosanjh ਨੂੰ ਉਦੋਂ ਸੈਲੀਬ੍ਰੇਟ ਕਰਦੇ ਹਾਂ ਜਦੋਂ Diljit Dosanjh ਕਚੈਲਾ ਦੇ ਵਿੱਚ ਪਰਫਾਰਮ ਕਰਨ ਵਾਲੇ ਪਹਿਲੇ ਪੰਜਾਬੀ ਸੀਗੇ, ਜਿਮੀ ਫੈਲਨ ਦੇ ਸ਼ੋਅ ਦੇ ਵਿੱਚ ਆਉਣ ਵਾਲੇ ਉਹ ਪਹਿਲੇ ਪੰਜਾਬੀ ਰਹੇ ਨੇ ਔਰ ਉਦੋਂ ਲੋਕਾਂ ਨੇ ਬਹੁਤ ਜ਼ਿਆਦਾ ਸੈਲੀਬ੍ਰੇਟ ਕੀਤਾ ਸੀਗਾ ਕਿ ਪੰਜਾਬ ਦਾ ਨਾਮ ਰੌਸ਼ਨ ਕੀਤਾ, ਮੈਪ ਦੇ ਉੱਪਰ ਉਹਨਾਂ ਨੇ ਇੰਡੀਆ ਨੂੰ ਰਿਪਰੈਜ਼ੈਂਟ ਕੀਤਾ ਜਾਂ ਭਾਰਤ ਨੂੰ ਪਹਿਲ ਦੇ ਆਧਾਰ ਦੇ ਉੱਪਰ ਰੱਖਿਆ। ਪਰ ਹੁਣ ਸਿਰਫ Diljit Dosanjh ਨੂੰ ਇਸ ਕਰਕੇ ਕ੍ਰਿਟਿਸਿਜ਼ਮ ਮਿਲ ਰਹੀ ਹੈ, ਸਿਰਫ ਇਸ ਕਰਕੇ Diljit Dosanjh ਨੂੰ ਮਾੜਾ ਦਿਖਾਇਆ ਜਾ ਰਿਹਾ, ਮੰਦਾ ਬੋਲਿਆ ਜਾ ਰਿਹਾ ਕਿ Diljit Dosanjh ਇੱਕ ਸਿਰਫ ਪਾਕਿਸਤਾਨੀ ਕਲਾਕਾਰਾ ਹਾਨੀਆ ਆਮਿਰ ਦੇ ਨਾਲ ਫਿਲਮ ਕਰਦੇ ਹੋਏ ਨਜ਼ਰ ਆਏ ਨੇ। ਇਹਨਾਂ ਨੇ ਫਿਲਮ ਕੀਤੀ ਹੈ, ਪਰ ਉਹ ਭਾਰਤ ਦੇ ਵਿੱਚ ਜਿਹੜੀ ਫਿਲਮ ਹੈ ਉਹ ਰਿਲੀਜ਼ ਨਹੀਂ ਹੋਵੇਗੀ। ਇਹ Diljit Dosanjh ਦਾ ਫੈਸਲਾ ਸੀਗਾ। Sonali Singh ਨੇ ਅਜਿਹਾ ਵੀ ਮੈਂਸ਼ਨ ਕੀਤਾ ਕਿ ਦਿਲਜੀਤ ਹਮੇਸ਼ਾ ਆਪਣੇ ਤੋਂ ਪਹਿਲਾਂ ਲੋਕਾਂ ਦਾ ਸੋਚਦੇ ਨੇ। ਇਸ ਵਾਰ ਵੀ ਉਹਨਾਂ ਨੇ ਪ੍ਰੋਡਿਊਸਰਸ ਦਾ ਸੋਚਿਆ, ਭਾਰਤ ਦਾ ਸੋਚਿਆ ਕਿ ਭਾਰਤ ਦੇ ਲੋਕ ਜਿਹੜੇ ਨੇ ਉਹਨਾਂ ਦੀਆਂ ਭਾਵਨਾਵਾਂ ਨੂੰ ਠੇਸ ਨਾ ਪਹੁੰਚੇ। ਇਸ ਕਰਕੇ ਦਿਲਜੀਤ ਦਾ ਇਹ ਫੈਸਲਾ ਸੀਗਾ ਕਿ ਭਾਰਤ ਦੇ ਵਿੱਚ ਜਿਹੜੀ ਇਹ ਫਿਲਮ ਹੈ Sardaar Ji 3, ਉਸ ਨੂੰ ਰਿਲੀਜ਼ ਨਾ ਕੀਤਾ ਜਾਵੇ। ਇਸ ਦੇ ਨਾਲ ਹੀ Sonali Singh ਹੋਰ ਵੀ ਚੀਜ਼ਾਂ ਲਿਖਦੇ ਨੇ ਕਿ Diljit Dosanjh ਇੱਕ ਉਹ ਕਲਾਕਾਰ ਹੈ ਜਿਸ ਨੂੰ ਪ੍ਰਾਈਮ ਮਿਨਿਸਟਰ ਦੇ ਵੱਲੋਂ ਵੀ ਜਿਸ ਦੇ ਨਾਲ ਮੁਲਾਕਾਤ ਕੀਤੀ ਗਈ, ਪ੍ਰਾਈਮ ਮਿਨਿਸਟਰ ਵੀ ਜ਼ਿਕਰ ਕਰਦੇ ਸੀਗੇ। ਪ੍ਰਾਈਮ ਮਿਨਿਸਟਰ ਨੇ ਵੀ Diljit Dosanjh ਨੂੰ ਭਾਰਤ ਕੇ ਗਾਓਂ ਕਾ ਬੇਟਾ ਕਹਿ ਕੇ ਰਿਪਰੈਜ਼ੈਂਟ ਕੀਤਾ। Diljit Dosanjh ਆਪਣੇ ਆਪ ਨੂੰ ਨਾ ਬਚਾਉਂਦੇ ਹੋਏ ਸਿਰਫ ਪ੍ਰੋਡਿਊਸਰਸ ਬਾਰੇ ਸੋਚ ਰਹੇ ਨੇ ਜਾਂ ਜਿਹੜੇ ਲੋਕ ਫਿਲਮ ਦੇ ਵਿੱਚ ਜਿਨ੍ਹਾਂ ਨੇ ਕੰਮ ਕੀਤਾ ਉਹਨਾਂ ਬਾਰੇ ਹਮੇਸ਼ਾ ਸੋਚ ਰਹੇ ਨੇ ਔਰ ਇਹ ਸਾਰੀਆਂ ਚੀਜ਼ਾਂ ਉਹਨਾਂ ਨੇ ਦਿਲਜੀਤ ਦੇ ਹੱਕ ਦੇ ਵਿੱਚ ਬੋਲੀਆਂ ਨੇ। ਇਹ ਕਹਿੰਦੇ ਹੋਏ ਨਜ਼ਰ ਆ ਰਹੇ ਨੇ ਕਿ Diljit Dosanjh ਇੰਡੀਆ ਦੇ ਐਮਬੈਸਡਰ ਹਮੇਸ਼ਾ ਰਹਿਣਗੇ, ਸਿਰਫ ਪ੍ਰੋਪਾਗੈਂਡਾ ਨਹੀਂ, ਉਹਨਾਂ ਦੇ ਜਿਹੜੀ ਕਲਾ ਹੈ, ਉਹਨਾਂ ਦਾ ਜਿਹੜਾ ਪਿਆਰ ਹੈ, ਉਹਨਾਂ ਦੀ ਜਿਹੜੀ ਸਪਿਰਿਟ ਹੈ, ਇਸ ਕਰਕੇ। And yet each time he is asked to prove the love he is already shown so consistently. ਅੰਤ ਦੇ ਵਿੱਚ ਉਹ ਇਹ ਲਿਖਦੇ ਨੇ, "Let us stop pushing our artist for being human first. All he has ever spoken is love." Diljit Dosanjh ਦਾ ਸਾਥ ਦਿੰਦੇ ਹੋਏ ਉਹਨਾਂ ਦੀ Manager Sonali Singh ਨਜ਼ਰ ਆ ਰਹੀ ਹੈ। ਪੋਸਟ ਸਾਂਝੀ ਕੀਤੀ ਹੈ ਜਿੱਥੇ Diljit Dosanjh ਦੀ ਫਿਲਮ Sardaar Ji 3 ਦਾ ਭਾਰੀ ਵਿਰੋਧ ਚੱਲ ਰਿਹਾ ਹੈ ਕਿ ਉਹਨਾਂ ਨੇ ਪਾਕਿਸਤਾਨੀ ਅਦਾਕਾਰਾ ਹਾਨੀਆ ਆਮਿਰ ਦੇ ਨਾਲ ਇਹ ਫਿਲਮ ਕੀਤੀ ਹੈ, ਪਰ ਭਾਰਤ ਦੇ ਵਿੱਚ ਇਸ ਫਿਲਮ ਦੇ ਰਿਲੇਟਡ ਜਿੰਨੇ ਵੀ ਪ੍ਰੋਮੋਸ਼ਨਲ ਚੀਜ਼ਾਂ ਨੇ, ਜਿਹੜੀਆਂ ਵੀ ਪ੍ਰੋਮੋਸ਼ਨਲ ਜਿੰਨੇ ਵੀ ਇਵੈਂਟਸ ਨੇ ਜਾਂ ਕਿਸੇ ਵੀ ਤਰੀਕੇ ਦਾ ਇਸ ਫਿਲਮ ਦਾ ਪ੍ਰੋਮੋਸ਼ਨ ਭਾਰਤ ਦੇ ਵਿੱਚ ਨਹੀਂ ਕੀਤਾ ਜਾਵੇਗਾ। ਇਸ ਦੇ ਨਾਲ ਹੀ ਪ੍ਰੋਡਿਊਸਰਸ ਨੂੰ ਵੀ ਕਾਫੀ ਜਿੱਥੇ ਲਾਸ ਹੁੰਦਾ ਹੋਇਆ ਨਜ਼ਰ ਆ ਰਿਹਾ। Sonali Singh ਨੇ ਇਸ ਦਾ ਵੀ ਜ਼ਿਕਰ ਕੀਤਾ ਕਿ ਪ੍ਰੋਡਿਊਸਰਸ ਦਾ ਵੀ ਕਾਫੀ ਇਸ ਦੇ ਵਿੱਚ ਲਾਸ ਹੈ ਕਿ ਪੰਜਾਬ ਦੇ ਵਿੱਚ ਇਹ ਫਿਲਮ ਰਿਲੀਜ਼ ਨਹੀਂ ਹੋਵੇਗੀ, ਪਰ Diljit Dosanjh ਦਾ ਇਹ ਵੱਡਾ ਫੈਸਲਾ ਕਿ ਭਾਰਤ ਦੇ ਵਿੱਚ ਇਸ ਫਿਲਮ ਨੂੰ ਨਾ ਰਿਲੀਜ਼ ਕੀਤਾ ਜਾਵੇ, ਭਾਰਤ ਦੇ ਲੋਕਾਂ ਨੂੰ, ਭਾਰਤ ਦੇ ਨਾਗਰਿਕਾਂ ਨੂੰ, ਦਿਲਜੀਤ ਦੇ ਚਾਹਣ ਵਾਲਿਆਂ ਦੀਆਂ ਜਿਹੜੀਆਂ ਫੀਲਿੰਗਸ ਨੇ ਉਸ ਨੂੰ ਹਰਟ ਨਾ ਕੀਤਾ ਜਾਵੇ। ਤੇ ਇਹ ਫੈਸਲਾ Diljit Dosanjh ਦਾ ਹੈ ਕਿ ਭਾਰਤ ਦੇ ਵਿੱਚ ਜਿਹੜੀ Sardaar Ji 3 ਫਿਲਮ ਹੈ ਉਹ ਰਿਲੀਜ਼ ਨਹੀਂ ਹੋਵੇਗੀ। ਇਸ ਦੇ ਟ੍ਰੇਲਰ ਤੇ ਵੀ Ban ਲੱਗ ਚੁੱਕਿਆ ਹੈ ਔਰ ਕਿਸੇ ਵੀ ਤਰੀਕੇ ਦਾ ਪ੍ਰੋਮੋਸ਼ਨਲ ਕੋਈ ਵੀ ਇਵੈਂਟ ਹੋਏ, ਪ੍ਰੋਮੋਸ਼ਨਲ ਕੋਈ ਵੀ ਵੀਡੀਓ ਹੋਵੇ, ਤਸਵੀਰਾਂ ਹੋਣ, ਭਾਰਤ ਦੇ ਵਿੱਚ ਉਹ ਰਿਲੀਜ਼ ਨਹੀਂ ਕੀਤੀਆਂ ਜਾਣਗੀਆਂ। ਸੋ Sonali Singh ਦਾ ਵੱਡਾ ਬਿਆਨ Diljit Dosanjh ਨੂੰ ਸਪੋਰਟ ਕਰਦੇ ਹੋਏ ਨਜ਼ਰ ਆ ਰਹੀ ਹੈ। ਦੇਖਦੇ ਰਹੋ ਦੈਨਿਕ ਸਵੇਰਾ ਟੀਵੀ। ਸਤਿ ਸ਼੍ਰੀ ਅਕਾਲ।